ਇੱਕ ਪਤਨੀ ਦੀ ਇੱਜ਼ਤ ਇਸ ਗੱਲ ਤੇ ਵੀ ਨਿਰਭਰ ਕਰਦੀ ਆ ਵੀ ਉਹਦੇ ਘਰ ਵਾਲੇ ਦੀ ਘਰ ਦੇ ਵਿੱਚ ਕੀ ਵੈਲਿਊ ਆ। ਮੈਂ ਤਾਂ ਕਹਿੰਨੀ ਆ ਲੱਖ ਲਾਹਨਤ ਆ ਇਹੋ ਜਿਹੇ ਘਰ ਵਾਲੇ ਤੇ, ਜਿਹੜਾ ਆਪਦੀਆਂ ਅੱਖਾਂ ਸਾਹਮਣੇ ਆਪਣੀ ਹੀ ਪਤਨੀ ਦੀ ਆਪਦੇ ਹੀ ਪਰਿਵਾਰ ਵੱਲੋਂ ਬੇਇੱਜ਼ਤੀ ਹੁੰਦੀ ਦੇਖ ਕੇ ਵੀ ਚੁੱਪਚਾਪ ਖੜਾ ਰਹਿੰਦਾ। ਵੀ ਇੱਕ ਪਤਨੀ ਦੀ ਇੱਜ਼ਤ ਇਸ ਗੱਲ ਤੇ ਵੀ ਨਿਰਭਰ ਕਰਦੀ ਆ ਵੀ ਘਰ ਵਿੱਚ ਉਹਦੇ ਪਤੀ ਦੀ ਕੀ ਹੈਸੀਅਤ ਵਾ।
ਉਹ ਜਦੋਂ ਦੇਖੋ ਤੇਰਾ ਮੂੰਹ ਵਿੰਗੇ ਦਾ ਵਿੰਗਾ, ਉਹ ਕਦੇ ਹੱਸ ਕੇ ਵੀ ਦਿਖਾ ਦਿਆ ਕਰ। ਪਤਾ ਨਹੀਂ ਕਿਉਂ ਰੱਬ ਨੇ ਤੇਰੇ ਬੂਥੇ ਤੇ ਨਾ ਪੱਕਾ ਹੀ ਫਿੱਟੇ ਮੂੰਹ ਲਿਖਤਾ।
ਰੱਬ ਨੇ ਨਹੀਂ, ਤੁਸੀਂ ਹੀ ਲਿਖਿਆ। ਕਿੰਨੇ ਚਾਵਾਂ ਨਾਲ ਮੈਂ ਇਸ ਘਰ 'ਚ ਆਈ ਸੀ। ਉਹ ਵੀ ਦਿਨ ਸੀ ਜਦੋਂ ਸੱਸ ਨੇ ਹੱਸ-ਹੱਸ ਕੇ ਮੇਰੇ ਤੋਂ ਪਾਣੀ ਵਾਰ ਕੇ ਪੀਤਾ ਸੀ ਤੇ ਮੇਰੀ ਨਣਦ ਨੇ ਨੱਚ-ਨੱਚ ਕੇ ਧਰਤੀ ਹਿਲਾ ਕੇ ਰੱਖਤੀ ਸੀ ਮੇਰੇ ਸਵਾਗਤ ਲਈ। ਤੇ ਜਠਾਣੀ ਦੀ ਤਾਂ ਬਾਰ-ਬਾਰ ਕਹਿੰਦੀ ਦੀ ਜ਼ਬਾਨ ਨਹੀਂ ਸੀ ਥੱਕਦੀ ਵੀ ਮੈਂ ਤੈਨੂੰ ਦਰਾਣੀ ਨਹੀਂ, ਨਿੱਕੀ ਭੈਣ ਬਣਾ ਕੇ ਰੱਖੂੰ। ਉਹ ਦਿਨ ਗਿਆ, ਕਾਹਦਾ ਗਿਆ, ਮੈਂ ਤਾਂ ਚੱਜ ਨਾਲ ਮੁੜ ਕੇ ਇਸ ਘਰ 'ਚ ਹੱਸ ਕੇ ਨਹੀਂ ਦੇਖਿਆ।
ਨਾ ਤੈਨੂੰ ਫਿਰ ਹੱਸਣ ਤੋਂ ਕਿਹਨੇ ਰੋਕਿਆ? ਤੂੰ ਕਿਸੇ ਨਾਲ ਚੱਜ ਨਾਲ ਮਿਲ ਵਰਤ ਕੇ ਹੀ ਰਾਜੀ ਨਹੀਂ। ਉਹ ਤੇਰਾ ਤਾਂ ਸੁਭਾਅ ਹੀ ਖੁਸ਼ਕ ਹੈ।
ਮੈਂ ਤਾਂ ਬਥੇਰੀ ਹਸਮੁਖ ਸੀ, ਪਰ ਇੱਥੇ ਆ ਕੇ ਪਤਾ ਨਹੀਂ ਮੇਰੇ ਹਾਸੇ ਕਿੱਧਰ ਖੰਭ ਲਾ ਕੇ ਉੱਡ ਗਏ। ਮੈਂ ਤਾਂ ਇਹ ਵੀ ਭੁੱਲ ਗਈ ਵੀ ਹਾਸੇ ਤੇ ਖੁਸ਼ੀਆਂ ਹੁੰਦੀਆਂ ਕੀ ਨੇ। ਪਤਾ ਨਹੀਂ ਸਾਰੀਆਂ ਨੋਹਾਂ ਦੀ ਕਿਸਮਤ ਮੇਰੇ ਵਾਂਗੂ ਮਾੜੀ ਹੋਈ ਹੁੰਦੀ ਆ।
ਓਏ ਸਾਰੀਆਂ ਨੂੰਹਾਂ ਦੀ ਕਿਸਮਤ ਮਾੜੀ ਨਹੀਂ ਹੁੰਦੀ ਹੈਗੀ। ਆ ਤੇਰੇ ਵਰਗੇ ਜਿਹੜੀ ਇੱਕ ਨੁੱਕਰੇ ਲੱਗ ਕੇ ਖੁੰਝੇ ਬਹਿ ਜਾਂਦੀਆਂ ਨੇ ਨਾ, ਉਹ ਆਪੇ ਆਪਦੀਆਂ ਖੁਸ਼ੀਆਂ ਦਾ ਗਲਾ ਘੁੱਟ ਦਿੰਦੀਆਂ ਨੇ।
ਉਹ ਕਿਉਂ ਐਵੇਂ ਕਮਲੀਆਂ ਗੱਲਾਂ ਕਰੀ ਜਾਂਦੇ ਹੋ? ਭਲਾ ਦੁਨੀਆ 'ਚ ਕੋਈ ਹੈ ਇਹੋ ਜਿਹਾ ਜਿਹੜਾ ਆਪਣੀਆਂ ਖੁਸ਼ੀਆਂ ਦਾ ਗਲਾ ਆਪ ਹੀ ਘੁੱਟ ਦੂ?
ਕਿਉਂ, ਤੂੰ ਹੈ ਤਾਂ ਹੈਗੀ ਆ। ਹੁਣ ਤੂੰ ਆਪਦੇ ਵੱਲ ਹੀ ਦੇਖ ਲੈ, ਮੈਂ ਕਦੋਂ ਦਾ ਤੇਰੇ ਨਾਲ ਟੱਕਰਾਂ ਮਾਰੀ ਜਾਂਦਾ, ਪਰ ਤੂੰ ਟਸ ਤੋਂ ਮਸ ਨਹੀਂ ਹੋਈ। ਮੇਰੀ ਗੱਲ ਸੁਣ, ਸਹੁਰੇ ਘਰ ਨਾ ਨੂੰਹ ਨੂੰ ਆਪਣੀ ਇੱਜ਼ਤ ਆਪ ਹੀ ਬਣਾਉਣੀ ਪੈਂਦੀ ਆ।
ਪਰ ਇੱਕ ਪਤਨੀ ਦੀ ਸਹੁਰੇ ਘਰ ਕਿੰਨੀ ਇੱਜ਼ਤ ਹੋਊ, ਇਹ ਉਹਦੇ ਪਤੀ ਤੇ ਹੀ ਨਿਰਭਰ ਕਰਦੀ ਆ।
ਲੈ ਤੇਰੇ ਵਾਲਾ ਵੀ ਸਰ ਗਿਆ, ਹੁਣ ਤੂੰ ਵਿੱਚ ਪਤੀ ਨੂੰ ਘੜੀਸ ਲਾ।
ਹਾਂ, ਕਿਉਂਕਿ ਇੱਕ ਪਤਨੀ ਆਪਦੇ ਪਤੀ ਵਾਸਤੇ ਆਪਦਾ ਪੇਕਾ ਪਰਿਵਾਰ ਛੱਡ ਕੇ ਇੱਕ ਨਵੀਂ ਦੁਨੀਆ ਵਸਾਉਣ ਆਉਂਦੀ ਆ, ਪਰ ਉੱਥੇ ਆ ਕੇ ਜੇ ਉਹਦਾ ਪਤੀ ਹੀ ਉਹਦੀਆਂ ਖੁਸ਼ੀਆਂ ਗਮੀਆਂ ਦਾ, ਉਹਦੇ ਦੁੱਖ ਸੁੱਖ ਦਾ ਧਿਆਨ ਨਾ ਰੱਖੇ ਤਾਂ ਫਿਰ ਵਿਚਾਰੀ ਕੀ ਕਰੇ? ਮੈਂ ਤਾਂ ਕਹਿੰਨੀ ਆ ਲੱਖ ਲਾਹਨਤ ਆ ਇਹੋ ਜਿਹੇ ਘਰ ਵਾਲੇ ਤੇ, ਜਿਹੜਾ ਆਪਦੀਆਂ ਅੱਖਾਂ ਸਾਹਮਣੇ ਆਪਣੀ ਹੀ ਪਤਨੀ ਦੀ ਆਪਦੇ ਹੀ ਪਰਿਵਾਰ ਵੱਲੋਂ ਬੇਇੱਜ਼ਤੀ ਹੁੰਦੀ ਦੇਖ ਕੇ ਵੀ ਚੁੱਪਚਾਪ ਖੜਾ ਰਹਿੰਦਾ।
ਨਾ ਤੂੰ ਕੀ ਕਹਿਣਾ ਚਾਹੁੰਦੀ ਆ?
ਮੈਂ ਹੁਣ ਹੋਰ ਕੀ ਕਹਿ ਸਕਦੀ ਆ? ਆ ਸਵੇਰੇ ਸਵੇਰੇ ਜਿਹੜਾ ਆਪਣੇ ਘਰ 'ਚ ਡਰਾਮਾ ਹੋਇਆ ਨਾ, ਤੁਸੀਂ ਉਸੇ ਨੂੰ ਚੇਤੇ ਕਰ ਲਓ।
ਨਾ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਕੋਈ ਕੰਮ ਕਹਿ ਦੋ ਟਕੇ ਵਰਗਾ ਜਵਾਬ ਦੇ ਦਿੰਦੀ ਆ। ਮਾਂ ਪਿਓ ਨੇ ਕੁਛ ਸਿਖਾ ਕੇ ਨਹੀਂ ਭੇਜਿਆ, ਕੁਛ ਨਹੀਂ ਸਿੱਖ ਕੇ ਆਈ, ਇੱਕ ਬੋਲਣਾ ਹੀ ਸਿੱਖ ਕੇ ਆਈ ਆ ਬਸ।
ਮੰਮੀ, ਜੇ ਮੈਂ ਨਹੀਂ ਕੰਮ ਕਰਦੀ ਤਾਂ ਫਿਰ ਹੋਰ ਕੌਣ ਕਰਦਾ? ਤੁਸੀਂ ਸਾਰਿਆਂ ਜਾਣਿਆਂ ਨੇ ਰਲ ਕੇ ਮੈਨੂੰ ਘਰ ਦੀ ਛੋਟੀ ਨੂੰਹ ਨਹੀਂ, ਕੰਮ ਵਾਲੀ ਬਣਾ ਕੇ ਧਰਤਾ।
ਮੰਮੀ, ਇਹਦੀ ਜ਼ੁਬਾਨ ਦੇਖੀ ਆ? ਆਪਣੇ ਘਰੇ ਆ ਕੇ ਗਿੱਠ ਲੰਬੀ ਹੋ ਗਈ। ਕਦੇ ਪੇਕਿਆਂ ਤੋਂ ਚੱਜ ਨਾਲ ਲੈਣ ਦੇਣ ਵਾਲੀ ਲੀਰ ਤੱਕ ਤਾਂ ਲਿਆਂਦੀ ਨੀ ਗੀ ਸਾਡੇ ਲਈ। ਗੱਲਾਂ ਦੇਖ ਲਓ ਇਹਦੀਆਂ ਕਿਹੋ ਜਿਹੀਆਂ ਕਰਦੀ ਆ।
ਗੁੱਡੀ, ਇਹਦੇ ਨਾਲ ਮੱਥਾ ਮਾਰਨਾ ਛੱਡ, ਇਹਨੂੰ ਨਹੀਂ ਅਕਲ ਆਣੀ।
ਹਾਏ ਹਾਏ ਰੱਬਾ, ਇਹ ਮੇਰੇ ਕਰਮਾਂ 'ਚ ਧਰੀ ਪਈ ਸੀ ਨਕੰਮੀ, ਜਿਹੜੀ ਕਿਸੇ ਕੰਮ ਨੂੰ ਹੀ ਹੱਥ ਲਾ ਕੇ ਰਾਜੀ ਨਹੀਂ।
ਹੁਣ ਤੁਸੀਂ ਹੀ ਦੱਸੋ, ਘਰ ਦਾ ਸਾਰਾ ਕੰਮ ਮੈਂ ਆਪ ਹੀ ਕਰਦੀ ਆ ਤੇ ਹੋਰ ਕੋਈ ਮੈਂਬਰ ਮੇਰਾ ਹੱਥ ਵਟਾ ਕੇ ਰਾਜੀ ਵੀ ਨਹੀਂ। ਤੁਹਾਡਾ ਫਰਜ਼ ਨਹੀਂ ਬਣਦਾ ਸੀ ਮੇਰੇ ਕੰਮ ਦਾ ਕਹਿਣਾ? ਪਰ ਨਹੀਂ, ਇੱਕ ਪਤਨੀ ਦੀ ਇੱਜ਼ਤ ਇਸ ਗੱਲ ਤੇ ਵੀ ਨਿਰਭਰ ਕਰਦੀ ਆ ਵੀ ਉਹਦੇ ਘਰ ਵਾਲੇ ਦੀ ਘਰ ਦੇ ਵਿੱਚ ਕੀ ਵੈਲਿਊ ਆ।
ਮੇਰੀ ਤਾਂ ਕਿਸਮਤ ਉਦਣ ਹੀ ਫੁੱਟ ਗਈ ਸੀ ਜਿੱਦਣ ਇਹ ਵਿਆਹ ਕੇ ਲਿਆਂਦੀ ਆ। ਪਹਿਲਾਂ ਤਾਂ ਇਹ ਇਕੱਲਾ ਬੇਵਕੂਫ ਸੀ ਘਰ 'ਚ, ਹੁਣ ਦੋ ਰਲ ਗਏ।
ਸਹੀ ਕਿਹਾ ਮੰਮੀ, ਜੇ ਕਿਤੇ ਵੱਡਾ ਵੀਰਾ ਕੰਮ ਨਾ ਕਰੇ ਤਾਂ ਆਪਣੇ ਟੱਬਰ ਦਾ ਕੀ ਬਣੇ? ਇਹ ਤਾਂ ਦੋਏ ਜੀ ਨਿਕੰਮੇ ਨੇ, ਨਿਕੰਮੇ।
ਹਜੇ ਇਹ ਸਾਡਾ ਅਹਿਸਾਨ ਨਹੀਂ ਮੰਨਦਾ ਜਿਹੜੇ ਅਸੀਂ ਇਹਨਾਂ ਨੂੰ ਪੈਸੇ ਦਿੰਨੇ ਆ।
ਹਜੇ ਤਾਂ ਇਹ ਘਰੇ ਕੰਮ ਕਰਦਾ, ਜੇ ਕਿਤੇ ਬਾਹਰ ਕਰਨਾ ਪੈ ਜੇ ਇਹਦੀ ਅਕਲ ਵੀ ਟਿਕਾਣੇ ਆ ਜਾਵੇ।
ਮੰਮੀ, ਭਾਵੇਂ ਨਾ ਵੀਰੇ ਦੇ ਅੰਡਰ ਕੰਮ ਕਰਦੇ ਨੇ ਇਹ, ਪਰ ਵੀਰਾ ਵੀ ਕਿਸੇ ਗੱਲੋਂ ਘੱਟ ਨਹੀਂ ਹੈਗਾ। ਮਜ਼ਦੂਰਾਂ ਨਾਲੋਂ ਵੱਧ ਕੰਮ ਕਰਾਉਂਦਾ ਇਹਨਾਂ ਕੋਲੋਂ ਤੇ ਤਨਖਾਹ ਮਜ਼ਦੂਰਾਂ ਨਾਲੋਂ ਘੱਟ। ਵੀਰਾ ਤਾਂ ਫਿਰ ਵੀ ਆ ਤਿੰਨ ਟਾਈਮ ਆ ਕੇ ਘਰੇ ਰੋਟੀ ਖਾ ਜਾਂਦਾ, ਪਰ ਤੁਹਾਨੂੰ ਕਿਸੇ ਨੂੰ ਵੀ ਇਹਨਾਂ ਦੀ ਰੋਟੀ ਦਾ ਫਿਕਰ ਹੁੰਦਾ? ਫੈਕਟਰੀ ਦੇ ਕੰਮ ਤਾਂ ਜਿਹੜੇ ਕਰਨੇ ਆ ਕਰਨੇ ਹੀ ਆ, ਸਾਰੇ ਬਾਹਰਲੇ ਕੰਮ ਵੀ ਇਹਨਾਂ ਤੋਂ ਕਰਾਉਂਦੇ ਆ। ਮੰਮੀ, ਇਹ ਤਾਂ ਠੀਕ ਗੱਲ ਨਹੀਂ ਨਾ ਹੈਗੀ।
ਰਹਿਣ ਦੇ ਭਾਬੀ, ਰਹਿਣ ਦੇ, ਬਹੁਤਾ ਬੋਲਣ ਦੀ ਲੋੜ ਨਹੀਂ। ਇਹ ਮੇਰੇ ਵੱਡੇ ਵੀਰੇ ਦੀ ਬਰਾਬਰੀ ਕਿੱਥੋਂ ਕਰ ਲੂਗਾ?
ਸ਼ੁਕਰ ਕਰੋ ਇਹ ਪੈਸੇ ਤਾਂ ਦਿੰਦੇ ਆ ਨਾ ਤੁਹਾਨੂੰ, ਜਿੰਨਾ ਦਿੰਦੇ ਨੇ ਉਹਦੇ ਵਿੱਚ ਸਬਰ ਕਰਨਾ ਸਿੱਖੋ।
ਇਹਨਾਂ ਨੂੰ ਤਾਂ ਚਾਹੇ ਬੋਰੀਆਂ ਭਰ ਭਰ ਕੇ ਪੈਸਿਆਂ ਦੀਆਂ ਦੇ ਦੇ, ਇਹਨਾਂ ਨੂੰ ਸਬਰ ਕਿੱਥੇ? ਇਹ ਤਾਂ ਖਾਂਦੀ ਪੀਂਦੀ ਇਹ ਛੜਾ ਮਾਰਦੀ ਆ।
ਰਹਿਣ ਦੇ ਮੰਮੀ, ਜੇ ਇਹਨੇ ਆਪਦੇ ਪੇਕਿਆਂ ਦੇ ਘਰੇ ਕੁਛ ਦੇਖਿਆ ਹੋਵੇ ਨਾ ਤਾਂ ਇਹੋ ਜਿਹੀਆਂ ਗੱਲਾਂ ਨਾ ਕਰੇ। ਆ ਕਦੇ ਇਸ ਭਰਜਾਈ ਦੇ ਮੂੰਹੋਂ ਇਹੋ ਜਿਹੀ ਗੱਲ ਸੁਣੀ ਆ? ਦੇਖ ਕਿੱਡੇ ਰੱਜਵੇਂ ਘਰ ਦੀ ਆ।
ਮੇਰਾ ਵੱਡਾ ਪੁੱਤ ਤੁਹਾਨੂੰ ਕੁਛ ਨਾ ਕੁਛ ਦਿੰਦਾ ਤਾਂ ਹੈ ਨਾ, ਸਾਰਾ ਖਰਚਾ ਤਾਂ ਚੱਕਦਾ। ਜੇ ਉਹ ਤੁਹਾਨੂੰ ਨਾ ਦੇਵੇ ਤਾਂ ਹੱਥਾਂ 'ਚ ਟੁੱਟੇ ਫੜੀ ਫਿਰੋਂਗੇ ਤੁਸੀਂ।
ਜੇ ਵੱਡੇ ਭਾਜੀ ਤੁਹਾਨੂੰ ਪੈਸੇ ਦਿੰਦੇ ਨੇ ਤਾਂ ਇਹ ਕੋਈ ਭੀਖ ਨਹੀਂ ਹੈਗੀ, ਆਪਣਾ ਹੱਕ ਵਾ। ਤੁਸੀਂ ਵੀ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਮਸ਼ੀਨਾਂ ਨਾਲ ਮਸ਼ੀਨ ਬਣੇ ਰਹਿੰਦੇ ਹੋ ਤੇ ਉਹ ਬਸ ਸਾਰਾ ਦਿਨ ਹੁਕਮ ਚਲਾਉਣ ਨੂੰ। ਮੈਂ ਤਾਂ ਹੀ ਪਿੱਟਦੀ ਆ ਵੀ ਇੱਕ ਪਤਨੀ ਦੀ ਇੱਜ਼ਤ ਇਸ ਗੱਲ ਤੇ ਵੀ ਨਿਰਭਰ ਕਰਦੀ ਆ ਵੀ ਘਰ ਵਿੱਚ ਉਹਦੇ ਪਤੀ ਦੀ ਕੀ ਹੈਸੀਅਤ ਵਾ।
ਉਹ ਭਾਵੇਂ ਤੂੰ ਆਪਦੀ ਜਗ੍ਹਾ ਸਹੀ ਲੱਗਦੀ ਆ, ਉਹ ਪਰ ਮੈਂ ਹੁਣ ਬੇਬੇ, ਭੈਣ ਜਾਂ ਵੀਰੇ ਨੂੰ ਕੀ ਕਹਾਂ? ਮੈਂ ਸਭ ਤੋਂ ਘਰ ਦੇ ਵਿੱਚ ਛੋਟਾ, ਇਹ ਤਾਂ ਉਹੀ ਮਾੜਾ ਲੱਗਦਾ। ਜੇ ਕਹੂੰਗਾ ਨਾ ਤਾਂ ਬਹੁਤ ਘਟੀਆ ਲੱਗੂ।
ਵਾਹ, ਘਟੀਆ ਲੱਗੂ ਨਾ। ਜਦੋਂ ਤੁਹਾਡੇ ਹੀ ਸਾਹਮਣੇ ਆ ਤੁਹਾਡੀ ਘਰ ਵਾਲੀ ਦੀ ਬੇਇੱਜ਼ਤੀ ਕਰਦੇ ਨੇ, ਉਦੋਂ ਤੁਹਾਨੂੰ ਘਟੀਆ ਨਹੀਂ ਲੱਗਦਾ? ਚਲ ਮੇਰੀ ਵੀ ਛੱਡੋ ਨਾ, ਜਦੋਂ ਤੁਸੀਂ ਸਾਰਾ ਦਿਨ ਕੰਮ ਕਰਦੇ ਹੋ, ਤਿਲ ਤਿਲ ਮਰਦੇ ਹੋ, ਤੇ ਫਿਰ ਤੁਹਾਨੂੰ ਹੀ ਕਿਹਾ ਜਾਂਦਾ ਵੀ ਤੂੰ ਤਾਂ ਨਿਕੰਮਾ ਆ ਨਾ, ਉਹ ਘਟੀਆ ਨਹੀਂ ਹੁੰਦਾ? ਉਦੋਂ ਤੁਹਾਨੂੰ ਘਟੀਆ ਨਹੀਂ ਲੱਗਦਾ? ਗੱਲ ਸਵੈ ਮਾਣ ਦੀ ਵੀ ਹੁੰਦੀ ਆ ਕੋਈ। ਆਪਾਂ ਤਾਂ ਇਹਨਾਂ ਨੂੰ ਖੁਸ਼ ਕਰਨ ਦੇ ਮਾਰੇ ਆਪਣਾ ਵਜੂਦ ਹੀ ਮਿਟਾਈ ਬੈਠੇ ਆ। ਮੇਰਾ ਤਾਂ ਨਾ ਹੁਣ ਇਸ ਘਰ 'ਚ ਦਮ ਘੁੱਟਦਾ, ਮੈਂ ਤਾਂ ਨਹੀਂ ਇੱਥੇ ਰਹਿ ਸਕਦੀ ਹੈਗੀ। ਪਰ ਇੱਕ ਵਾਰੀ ਇਕੱਲੇ ਬੈਠ ਕੇ ਤੁਸੀਂ ਸੋਚਿਓ ਜ਼ਰੂਰ ਵੀ ਆਪਣਾ ਘਰ ਟੁੱਟਣ ਦੇ ਵਿੱਚ ਕਸੂਰਵਾਰ ਕੌਣ ਆ? ਤੁਸੀਂ, ਮੈਂ, ਆਪਣੇ ਘਰ ਦੇ ਜਾਂ ਆਪਣਾ ਸਵੈ ਮਨ?
ਕਈ ਘਰ ਇਸ ਲਈ ਵੀ ਟੁੱਟ ਜਾਂਦੇ ਨੇ ਜਿੱਥੇ ਪਤਨੀ ਘਰ ਦੇ ਵਿੱਚ ਇੱਜ਼ਤ, ਮਾਣ, ਸਤਿਕਾਰ ਤਾਂ ਚਾਹੁੰਦੀ ਹੈ, ਪਰ ਉਸ ਨੂੰ ਮਿਲਦਾ ਨਹੀਂ, ਸਗੋਂ ਕਦਮ ਕਦਮ ਤੇ ਠੋਕਰਾਂ ਹੀ ਨਸੀਬ ਹੁੰਦੀਆਂ ਨੇ। ਜਦੋਂ ਘਰ ਦੇ ਵਿੱਚ ਉਸਦੇ ਪਤੀ ਦੀ ਹੀ ਕੋਈ ਇੱਜ਼ਤ ਨਾ ਹੋਵੇ ਤਾਂ ਉਸਦੀ ਕਿਵੇਂ ਹੋ ਸਕਦੀ ਹੈ? ਬਸ ਫਿਰ ਤਾਂ ਔਰਤ ਨੂੰ ਜਾਂ ਤਾਂ ਆਪਣਾ ਮਨ ਸਮਝਾਉਣਾ ਪੈਂਦਾ ਜਾਂ ਫਿਰ ਰਿਸ਼ਤੇ ਤੋਂ ਕਿਨਾਰਾ ਹੀ ਕਰਨਾ ਪੈਂਦਾ।